ਘਰ ਦੇ ਘਰੇ ਨਹੀਂ ਹੈਗੇ, ਉਹ ਗਏ ਹੋਏ ਨੇ ਬਾਹਰ। ਚਾਹ ਕਰ ਰਹੇ ਹਾਂ ਜੀ ਤਿਆਰ। ਇੱਧਰ ਮਿਸਤਰੀ ਲੱਗੇ ਹੋਏ ਨੇ ਲੇਬਰ ਵਾਲੇ। ਚਾਹ ਨੂੰ ਆ ਗਿਆ ਜੀ ਉਬਾਲਾ। ਖੰਡ ਆਹ ਪਿਆ ਜੀ ਡੱਬਾ, ਮਿੱਠਾ ਪਾ ਦਈਏ। ਸ਼ੱਕਰ, ਮਿੱਠਾ ਪੀਂਦੇ ਨੇ ਤੇਜ਼ ਮਿਸਤਰੀ। ਦੇਖਦੇ ਹਾਂ ਜੀ। ਹਾਂ ਜੀ, ਹੋ ਰਹੀ ਹੈ ਜੀ ਚਾਹ ਤਿਆਰ। ਇੰਨੇ ਦੁੱਧ ਕੱਢ ਲਈਏ ਜੀ ਫਰਿੱਜ ਚੋਂ।
ਲਓ ਜੀ, ਚਾਹ ਹੋ ਗਈ ਤਿਆਰ। ਲਓ ਦੁੱਧ ਪਾ ਦਈਏ। ਪਾਤਾ ਜੀ ਦੁੱਧ। ਬਾਕੀ ਦਾ ਰੱਖ ਦਈਏ ਫਰਿੱਜ 'ਚ। ਆਹ ਲਓ ਜੀ, ਇੱਕ ਆਹ ਵਾਲਾ ਹੋਰ ਆ ਜਾਣ ਦੋ। ਮਿਸਤਰੀ ਬਾਰੇ ਦਿਖਾਉਣਾ ਜੀ ਤੁਹਾਨੂੰ, ਕੰਮ ਕਰ ਰਹੇ ਨੇ ਇੱਧਰ। ਉਧਰ ਬੋਰ ਦਾ ਕੰਮ ਚੱਲ ਰਿਹਾ। ਕਹਿੰਦੇ ਚਾਹ ਬਣਾਓ, ਚਾਹ ਬਣਾਉਣ ਲੱਗ ਗਏ ਸੀ। ਚਾਹ ਪੀ ਲਓ ਮਿਸਤਰੀਓ।
ਲਓ ਵੀ ਚਾਹ ਪੀ ਲਓ। ਓ ਮੁੰਡਿਓ, ਹਾਏ, ਕਿਵੇਂ ਬਾਲਾ।
ਬਾਈ ਯਾਰ, ਤਾਂ ਇਕੱਲਾ ਬੈਟਰੀ।
ਹੂੰ।
ਲਓ ਜੀ, ਆਪਾਂ ਵੀ ਪੀ ਕੇ ਦੇਖਦੇ ਹਾਂ ਕਿਹੋ ਜਿਹੀ ਬਣੀ ਹੈ ਚਾਹ। ਸਵਾਦ ਆ, ਬਹੁਤ ਸਵਾਦ ਆ।